ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਰਤਮਾਨ ਸਮੇਂ ਦੀਆਂ ਚੁਣੌਤੀਆਂ ਵਿਸ਼ਾ ਅਸੀਂ ਜਾਰੀ ਰੱਖਿਆ ਹੋਇਆ। ਇਹਦੇ ਵਿੱਚ ਅੱਜ ਅਸੀਂ ਸਿੱਖੀ ਵਿੱਚ ਜੋ ਸਮਾਜਿਕ ਦਸ਼ਾ ਹੈ, ਉਹਦੇ ਵੱਲ ਥੋੜ੍ਹਾ ਝਾਤ ਪਾਉਣੀ ਹੈ। ਤੋ ਸਮਾਜਿਕ ਹਾਲਤ ਜਿਹੜੀ ਹੈ ਸਾਡੀ ਇਸ ਵੇਲੇ ਸਭ ਤੋਂ ਖਰਾਬ ਕਰ ਰਹੀ ਹੈ ਜਿਹੜੀ ਚੁਣੌਤੀ, ਉਹ ਹੈ ਨਸ਼ਿਆਂ ਦੀ ਮਾਰ। ਅੱਜ ਪੰਜਾਬ ਵਿੱਚ ਖਾਸ ਕਰਕੇ ਬਹੁਤ ਨਸ਼ੀਲੇ ਪਦਾਰਥ ਜਿਹੜੇ ਉਹਨਾਂ ਦਾ ਸੇਵਨ ਹੋ ਰਿਹਾ ਹੈ। ਨੌਜਵਾਨ ਜਾਂ ਵੱਡੇ ਕਰਦੇ ਸਨ, ਹੁਣ ਤੇ ਬੀਬੀਆਂ, ਨੌਜਵਾਨ ਬੱਚੀਆਂ ਵੀ ਇਹਨਾਂ ਨਸ਼ਿਆਂ ਕਸ਼ਿਆਂ ਵਿੱਚ ਗ੍ਰਸਤ ਨਜ਼ਰ ਆਉਂਦੀਆਂ ਨੇ। ਸਾਡੇ ਜੰਮੂ ਕਸ਼ਮੀਰ ਵਿੱਚ ਵੀ ਵਿੱਚੋਂ ਵਿੱਚ ਹੀ ਇਹ ਨਸ਼ੇ ਜਿਹੜੇ ਨੇ ਇਹ ਚੱਲ ਰਹੇ ਨੇ। ਤੋ ਸਿੱਖ ਪੰਥ ਵਿੱਚ ਜੋ ਸਾਡੇ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਿਧਾਂਤ ਹਨ, ਉਹਨਾਂ ਅਨੁਸਾਰ ਸਿੱਖ ਨੂੰ ਨਸ਼ਾ ਕੇਵਲ ਪ੍ਰਸ਼ਾਦੇ ਦਾ ਹੋਣਾ ਚਾਹੀਦਾ ਹੈ ਤੇ ਨਾਮ ਦਾ ਨਸ਼ਾ ਹੋਣਾ ਚਾਹੀਦਾ ਹੈ। ਕਿਸੇ ਵੀ ਕਿਸਮ ਦਾ ਨਸ਼ਾ ਜੋ ਸਰੀਰ ਦੀ ਹਾਨੀ ਕਰਦਾ ਹੋਵੇ ਜਾਂ ਮਾਨਸਿਕ ਸੰਤੁਲਨ ਜਿਹੜਾ ਹੈ ਉਹਦੇ ਵਿੱਚ ਸਹਿਜ ਨਾ ਰਹਿਣ ਦੇਵੇ, ਐਸੇ ਨਸ਼ੇ ਜਿਵੇਂ ਸ਼ਰਾਬ, ਭੰਗ, ਭੁੱਕੀ, ਚਰਸ, ਤੰਬਾਕੂ, ਹਸ਼ੀਸ਼, ਬਰਾਊਨ ਸ਼ੂਗਰ, ਅਫੀਮ, ਨਸ਼ੀਲੇ ਕੈਪਸੂਲ ਆਦਿ, ਇਸ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਇਹ ਨਸ਼ੀਲੀਆਂ ਚੀਜ਼ਾਂ, ਇਹਨਾਂ ਦੀ ਵਰਤੋਂ ਬੜੀ ਸ਼ਰੇਆਮ ਹੋ ਰਹੀ ਹੈ। ਅੱਜ ਸੌ ਵਿੱਚੋਂ ਅੱਸੀ ਪਰਸੈਂਟ ਸਿੱਖੀ ਸਰੂਪ ਵਾਲਾ ਬੰਦਾ ਉਹ ਵੀ ਨਸ਼ੇ, ਕਿਸੇ ਨਾ ਕਿਸੇ ਨਸ਼ੇ ਵਿੱਚ ਗ੍ਰਸਤ ਹੈ। ਤੋ ਇਹ ਇੱਕ ਕਿੰਨੀ ਵੱਡੀ ਕੌਮ ਨੂੰ ਮਾਰ ਲੱਗ ਰਹੀ ਹੈ ਕਿ ਆਪਣੀ ਮਿਹਨਤ ਦਾ ਪੈਸਾ, ਬੇਅੰਤ ਪੈਸਾ ਇਹਨਾਂ ਨਸ਼ਿਆਂ ਤੇ ਬਰਬਾਦ। ਮੈਨੂੰ ਯਾਦ ਹੈ, ਮੈਂ ਜਦੋਂ ਸਰਕਾਰੀ ਸਰਵਿਸ ਕਰਦਾ ਸਾਂ, ਇੱਕ ਨੌਜਵਾਨ ਮੇਰੇ ਸੰਪਰਕ 'ਚ ਆਇਆ, ਉਹ ਨਸ਼ਾ ਕਰਦਾ ਸੀ। ਸ਼ਰਾਬ ਦਾ ਨਸ਼ਾ ਜਦੋਂ ਛਡਾਇਆ ਤੇ ਛੁੱਟਣ ਤੋਂ ਬਾਅਦ ਮੈਂ ਇੱਕ ਦਿਨ ਉਹਨੂੰ ਪੁੱਛਿਆ ਵੀ ਸੁਣਾਓ ਜੀ, ਹੁਣ ਜ਼ਿੰਦਗੀ ਕੈਸੀ? ਕਹਿੰਦੇ ਜੀ ਬੜਾ ਸੁੱਖ ਹੈ ਜੀ, ਬੜਾ ਆਨੰਦ ਹੈ। ਜਦੋਂ ਨਸ਼ਾ ਕਰਨ ਦਾ ਟਾਈਮ ਆਉਂਦਾ ਸੀ ਤੇ ਅੰਦਰ ਉਥਲ ਪੁਥਲ ਮੱਚ ਜਾਂਦੀ ਸੀ, ਆਪੇ ਜਾ ਕੇ ਪੀਏ ਜਾਂ ਕੋਈ ਸਾਥੀ ਲੱਭੀਏ, ਇਹ ਅਫੜੋ ਤਫੜੀ ਪੈ ਜਾਂਦੀ ਸੀ। ਹੁਣ ਬੜੀ ਸ਼ਾਂਤੀ ਆਨੰਦ ਨਾਲ ਚੁੱਪ ਕਰਕੇ ਲੰਗਰ ਪਾਣੀ ਛਕ ਕੇ ਸੌਂ ਜਾਂਦੇ ਆ ਮਜ਼ੇ ਨਾਲ, ਕੋਈ ਚਿੰਤਾ ਨਹੀਂ। ਤੇ ਕਹਿੰਦਾ ਆਰਥਿਕ ਪੱਖੋਂ ਉਸਨੇ ਕਿਹਾ ਕਿ ਸਾਹਿਬ ਜੀ, ਅਗਰ ਤੁਸੀਂ ਮੈਨੂੰ ਕੋਈ ਵੀਹ ਪੰਜੀ ਸਾਲ ਪਹਿਲਾਂ ਦੇ ਮਿਲੇ ਹੁੰਦੇ, ਉਦੋਂ ਤੋਂ ਮੈਨੂੰ ਨਸ਼ਾ ਛਡਾਇਆ ਹੁੰਦਾ ਤੇ ਇੱਕ ਚੰਗੀ ਕੋਠੀ ਤਿਆਰ ਹੋ ਸਕਦੀ ਸੀ ਉਸ ਪੈਸੇ ਨਾਲ ਜਿਹੜਾ ਮੈਂ ਨਸ਼ੇ ਤੇ ਬਰਬਾਦ ਕੀਤਾ। ਇਹ ਉਹਦੇ ਬੋਲ ਸਨ। ਇੱਕ ਚੰਗੀ ਵਧੀਆ ਕੋਠੀ ਤਿਆਰ ਹੋ ਸਕਦੀ ਸੀ ਉਸ ਪੈਸੇ ਨਾਲ ਜਿੰਨਾ ਮੈਂ ਪੈਸਾ ਨਸ਼ੇ ਤੇ ਬਰਬਾਦ ਕੀਤਾ।
ਤੋ ਇਤਨੇ ਆਪਣੀ ਮਿਹਨਤ ਦਾ ਜਿਹੜਾ ਮੁਸ਼ੱਕਤ ਦਾ ਸਾਡਾ ਧਨ ਦੌਲਤ ਹੈ, ਉਸ ਨੂੰ ਅਸੀਂ ਇਹਨਾਂ ਨਸ਼ਿਆਂ ਕਸ਼ਿਆਂ ਤੇ ਬਰਬਾਦ ਤੇ ਕਰਦੇ ਹੀ ਹਾਂ, ਨਾਲੋਂ ਨਾਲ ਆਪਣੀ ਸਿਹਤ ਦਾ ਸੱਤਿਆਨਾਸ਼ ਕਰਦੇ ਹਾਂ। ਪਿੱਛੇ ਜਿਹੇ ਇੱਕ ਐਨਾਲਾਈਸਿਸ ਵਿੱਚ ਪਤਾ ਲੱਗਾ ਸੀ ਕਿ ਪੰਜਾਬ ਦੇ ਤਕਰੀਬਨ ਬਹੁਤ ਘੱਟ ਨੌਜਵਾਨ ਐਸੇ ਰਹਿ ਗਏ ਨੇ ਜਿਹੜੇ ਫੌਜੀ ਭਰਤੀ ਹੋਣ ਦੇ ਕਾਬਲ ਹੋਣ। ਕਈਆਂ ਦੇ ਕੱਦ ਬੁੱਤ ਪੂਰੇ ਨਹੀਂ, ਕਈਆਂ ਦੀ ਛਾਤੀਆਂ ਪੂਰੀਆਂ ਨਹੀਂ, ਕਈਆਂ ਨੂੰ ਕੋਈ ਰੋਗ, ਕਈਆਂ ਨੂੰ ਕੋਈ ਰੋਗ, ਫੌਜੀ ਭਰਤੀ ਹੋਣ ਦੇ ਕਾਬਲ ਨਹੀਂ ਰਹੇ ਜਵਾਨ। ਜਦ ਕਿ ਪਹਿਲਾਂ ਸਭ ਤੋਂ ਜ਼ਿਆਦਾ ਫੌਜੀ ਭਰਤੀ ਲਈ ਫਿੱਟ ਜਵਾਨ ਪੰਜਾਬ 'ਚੋਂ ਮਿਲਦੇ ਸਨ। ਕਾਰਨ ਕੀ ਹੈ? ਇਹਨਾਂ ਨਸ਼ਿਆਂ ਕਸ਼ਿਆਂ ਨੇ ਜਵਾਨੀ ਨੂੰ ਅੰਦਰੋਂ ਖੋਖਲੇ ਕਰ ਦਿੱਤਾ ਹੈ। ਨਾ ਐਸਾ ਬੰਦਾ ਸਮਾਜ 'ਚ ਕਿਸੇ ਕੰਮ ਦਾ ਰਹਿੰਦਾ ਹੈ, ਨਾ ਦੇਸ਼ ਦੇ ਕੰਮ ਦਾ ਰਹਿੰਦਾ ਹੈ, ਨਾ ਐਸਾ ਬੰਦਾ ਪਰਿਵਾਰ ਲਈ ਪਰਿਵਾਰ ਲਈ ਵੀ ਬਿਪਤਿਆ ਕਜੀਆ ਹੀ ਬਣਾ ਕੇ ਰੱਖਦਾ। ਨਸ਼ਈ ਬੰਦਾ ਜਿਹੜਾ ਹੈ, ਨਸ਼ਿਆਂ ਦੇ ਵਿੱਚ ਲੜਾਈਆਂ ਝਗੜੇ, ਕਤਲੋ ਗਾਰਤ ਵੀ ਬਹੁਤ ਜ਼ਿਆਦਾ ਹੁੰਦੀ ਹੈ। ਔਰ ਜਿਹੜਾ ਬੰਦਾ ਇਹਨਾਂ ਵਿਕਾਰੀ ਨਸ਼ਿਆਂ 'ਚ ਪਿਆ ਹੈ, ਉਸਨੇ ਆਪਣੇ ਜੀਵਨ ਦਾ ਮਨੋਰਥ, ਉਹ ਜੋਤੀ ਜੋਤ ਰਲੀ ਸੰਪੂਰਨ ਥੀਆ ਵਾਲੇ ਮਾਰਗ ਤੇ ਕਦੋਂ ਚੱਲਣਾ ਹੈ? ਇਹ ਇਸ ਰਾਹ ਤੇ ਉਸਨੇ ਉਸਨੇ ਪੈਰ ਹੀ ਨਹੀਂ ਪਾਉਣਾ, ਕਿਉਂਕਿ ਇਸ ਪਾਸੇ ਤੋਂ ਉਹਦੀ ਗੱਲ ਨਹੀਂ ਬਣਦੀ। ਨਾ ਇਸਨੇ ਕਿਸੇ ਧਾਰਮਿਕ ਸਥਾਨ ਤੇ ਜਾਣਾ, ਨਾ ਉਸਨੇ ਕੋਈ ਧਾਰਮਿਕ ਸੇਵਾਵਾਂ ਕਰਨੀਆਂ ਨੇ। ਤੇ ਜੇ ਨਸ਼ਿਆਂ ਵਿੱਚ ਗ੍ਰਸਤ ਹੋ ਕੇ ਸੇਵਾਵਾਂ ਕਰੇਗਾ, ਐਸੀ ਸੇਵਾ ਦਾ ਕੀ ਫਲ ਹੈ? ਉਸ ਐਸੀ ਮਿਹਨਤ ਦਾ ਕੀ ਸੁੱਖ ਹੈ? ਉਹਦਾ ਆਪਣਾ ਜੀਵਨ ਤੇ ਖੁਆਰ ਹੀ ਹੈ ਫਿਰ ਵੀ। ਤੇ ਲਿਹਾਜ਼ਾ ਇਸ ਵਕਤ ਸਰਕਾਰੀ ਲੈਵਲ ਤੇ ਤੇ ਕੌਮੀ ਪੱਧਰ ਤੇ ਬਹੁਤ ਵੱਡੀ ਮੁਹਿੰਮ ਛੇੜੀ ਜਾਣੀ ਬੜੀ ਜ਼ਰੂਰੀ ਹੈ ਇਹ ਨਸ਼ਿਆਂ ਦੀ ਮਾਰ ਤੋਂ ਕੌਮ ਨੂੰ ਬਚਾਉਣ ਵਾਸਤੇ। ਨਸ਼ਿਆਂ ਦੇ ਸ਼ਰੇਆਮ ਜਿਹੜੇ ਸ- ਕੇਂਦਰ ਹਨ, ਇਹਨਾਂ ਨੂੰ ਬੰਦ ਕਰਵਾਇਆ ਜਾਵੇ। ਔਰ ਸਰਕਾਰਾਂ ਕਰੋੜਾਂ ਰੁਪਈਏ, ਅਰਬਾਂ ਰੁਪਈਏ ਇਹ ਨਸ਼ਿਆਂ ਦੀ ਵਿਕਰੀ ਤੋਂ ਕਮਾਉਂਦੀਆਂ ਨੇ, ਆਪਣੀ ਸਰਕਾਰਾਂ ਚਲਾਉਂਦੀਆਂ ਨੇ। ਤੇ ਇਹ ਜਿਹੜੀ ਸਰਕਾਰ ਦੀ ਕਮਾਈ ਹੈ, ਇਹ ਲੋਕਾਂ ਦੇ ਖੂਨ ਪਸੀਨੇ ਦੀ, ਲੋਕਾਂ ਦਾ ਖੂਨ ਚੂਸ ਕੇ, ਲੋਕਾਂ ਦੇ ਘਰ ਬਰਬਾਦ ਕਰਕੇ ਇਹ ਕਮਾਈ ਕੀਤੀ ਜਾਂਦੀ ਹੈ। ਤੋ ਜਿਤਨੀ ਦੇਰੀ ਆਮ ਪਬਲਿਕ ਜਿਹੜੀ ਹੈ ਇਸ ਮਾਮਲੇ 'ਚ ਅੱਗੇ ਉੱਠ ਕੇ ਨਹੀਂ ਆਵੇਗੀ, ਔਰ ਇਹਦੇ ਵਿੱਚ ਇਹ ਵੀ ਜ਼ਰੂਰੀ ਨਹੀਂ ਕਿ ਸਾਰੀ ਖਾਲੀ ਸਿੱਖ ਪੰਥ ਵਾਲੇ ਹੀ ਇਹ ਕੋਸ਼ਿਸ਼ ਕਰਨ, ਨਹੀਂ, ਹਰ ਬੰਦਾ ਕਿਸੇ ਵੀ ਫਿਰਕੇ, ਕਿਸੇ ਵੀ ਪੰਥ ਨਾਲੋਂ ਜੁੜਿਆ ਹੈ, ਇਹ ਨਸ਼ਾ ਤਾਂ ਉਹਨਾਂ ਨੂੰ ਵੀ ਮਾਰ ਹੀ ਦੇ ਰਿਹਾ ਹੈ। ਨਸ਼ਾ ਕੌਮ ਨਹੀਂ ਦੇਖਦਾ, ਜ਼ਾਤ ਪਾਤ ਨਹੀਂ ਦੇਖਦਾ, ਊਚ ਨੀਚ ਨਹੀਂ ਦੇਖਦਾ, ਗਰੀਬ ਅਮੀਰ ਨਹੀਂ ਦੇਖਦਾ। ਤੋ ਇਸ ਮੁਹਿੰਮ ਵਿੱਚ ਤੋਂ ਹਰ ਵਿਅਕਤੀ ਨੂੰ, ਉਹ ਕਿਸੇ ਪਾਸੇ ਵੀ ਆਪਣਾ ਸੰਬੰਧ ਜੋੜੀ ਬੈਠਾ ਹੋਵੇ, ਉਸ ਨੂੰ ਇਸ ਮੁਹਿੰਮ ਵਿੱਚ ਅੱਗੇ ਆ ਕੇ ਪਹਿਲ ਕਰਨੀ ਚਾਹੀਦੀ ਹੈ। ਉਹ ਵਕਤ ਦੀ ਬਹੁਤ ਵੱਡੀ ਚੁਣੌਤੀ ਜੇ ਇਹ ਮੌਜੂਦਾ ਸਮੇਂ ਦੀ, ਕਿ ਨਸ਼ਿਆਂ ਦੀ ਮਾਰ ਨੇ ਸੰਸਾਰ ਨੂੰ ਬਹੁਤ ਬਰਬਾਦ ਕੀਤਾ ਹੈ। ਔਰ ਇਹ ਵੀ ਤੁਸੀਂ ਦੇਖਣ ਵਿੱਚ ਆਉਂਦਾ ਹੈ ਕਿ ਜਿਹੜੇ ਚੰਗੇ ਰਿਸ਼ਟ ਪੁਸ਼ਟ ਅਮੀਰ ਲੋਕ ਹਨ, ਉਹ ਫਿਰ ਵੀ ਕਿਸੇ ਢੰਗ ਨਾਲ, ਪਰ ਗਰੀਬ ਬੰਦਾ ਜਿਸ ਦੀ ਆਮਦਨ ਹੀ ਥੋੜ੍ਹੀ ਹੈ, ਉਹ ਨਸ਼ੇ 'ਚ ਬਹੁਤਾ ਜ਼ਿਆਦਾ ਪੈਸਾ ਬਰਬਾਦ ਕਰਦਾ ਆਪਣੀ ਕਮਾਈ ਦਾ।
ਜਿਤਨਾ ਇੱਕ ਉਹਦੇ ਪਰਿਵਾਰ ਦੀ ਜ਼ਰੂਰਤਾਂ ਲਈ ਪੈਸਾ ਚਾਹੀਦਾ ਹੁੰਦਾ, ਉਹਦੇ ਕੋਲੋਂ ਜ਼ਿਆਦਾ ਤਾਂ ਉਹ ਨਸ਼ੇ ਤੇ ਬਰਬਾਦ ਕਰ ਦਿੰਦਾ। ਐਸੇ ਨਸ਼ਈ ਦੇ ਬੱਚੇ ਚੰਗੀ ਤਾਲੀਮ ਨਹੀਂ ਲੈ ਸਕਦੇ, ਧੀਆਂ ਭੈਣਾਂ ਦੇ ਸ਼ਾਦੀ ਚੰਗੀ ਤਰ੍ਹਾਂ ਨਹੀਂ ਹੋ ਸਕਦੀ, ਸੋਹਣੇ ਘਰਦਾਰ ਆਪਣੀ ਜ਼ਰੂਰਤ ਦੇ ਮੁਤਾਬਕ ਉਹ ਨਹੀਂ ਬਣਾ ਸਕਦਾ ਨਸ਼ਈ ਬੰਦਾ। ਤੋ ਕੌਮੀ ਤੌਰ ਤੇ ਕਮਜ਼ੋਰੀ ਤੇ ਆਉਂਦੀ ਆਉਂਦੀ ਹੈ। ਇਸ ਵਾਸਤੇ ਇਹ ਇੱਕ ਇਸ ਵਕਤ ਬੜੀ ਵੱਡੀ ਇਹ ਵੀ ਚੁਣੌਤੀ ਹੈ ਕਿ ਥਾਂ ਥਾਂ ਤੇ ਨਸ਼ਿਆਂ ਦੇ ਖਿਲਾਫ ਸੈਮੀਨਾਰ ਕੀਤੇ ਜਾਣ, ਨਫੇ ਨਸ਼- ਨਸ਼ਿਆਂ ਦੇ ਖਿਲਾਫ ਧਾਰਮਿਕ ਕਥਾ ਵਿਚਾਰਾਂ ਕੀਤੀਆਂ ਜਾਣ, ਨਸ਼ਿਆਂ ਦੇ ਖਿਲਾਫ ਸਰਕਾਰੀ ਪੱਧਰ ਤੇ ਯਤਨ ਕੀਤੇ ਜਾਣ ਔਰ ਸਰਕਾਰਾਂ ਵੀ ਇਸ ਪਾਸੇ ਹੋਸ਼ ਕਰਨ ਕਿ ਇਹਦੇ ਨਾਲ ਜੋ ਇਹਨਾਂ ਦੇ ਬਜਟ 'ਚ ਮਦਦ ਮਿਲਦੀ ਹੈ ਨਸ਼ੇ ਦੀ, ਇਹ ਆਮਦਨ ਉਹ ਕਿਸੇ ਹੋਰ ਜ਼ਰੀਆ ਲੱਭਣ ਕੋਈ, ਔਰ ਭਾਰਤ ਦੇਸ਼ ਦੇ ਵਾਸੀਆਂ ਨੂੰ ਨਸ਼ੇ ਕਸ਼ੇ ਵਿੱਚ ਗ੍ਰਸਤ ਕਰਕੇ ਜਿਹੜੀ ਕਮਾਈ ਕਰ ਰਹੇ ਨੇ, ਇਸ ਕਮਾਈ ਨੂੰ ਬੰਦ ਕਰਨ। ਐਸੀ ਮੁਹਿੰਮ, ਮੈਨੂੰ ਬੜੀ ਹੈਰਾਨਗੀ ਹੁੰਦੀ ਹੈ ਕਿ ਸਾਡੀਆਂ ਅਸੈਂਬਲੀਆਂ ਪਾਰਲੀਮੈਂਟਾਂ ਵਿੱਚ ਸਾਡੇ ਜਿਹੜੇ ਉੱਥੇ ਮੈਂਬਰ ਹੁੰਦੇ ਨੇ, ਚਾਹੇ ਉਹ ਐਮਪੀ ਨੇ, ਚਾਹੇ ਉਹ ਐਮਐਲਏਜ਼ ਨੇ, ਇਹ ਇਸ ਬਾਰੇ ਕਦੇ ਕੋਈ ਬਿੱਲ ਪੇਸ਼ ਨਹੀਂ ਕਰਦੇ। ਕੋਈ ਤਗੜਾ ਬਿੱਲ ਪੇਸ਼ ਕੀਤਾ ਜਾਏ ਔਰ ਪਬਲਿਕ ਦੀ ਹਮਾਇਤ ਲਈ ਜਾਏ ਕਿ ਨਸ਼ਿਆਂ ਕਸ਼ੇ ਦੀ ਸ਼ਰੇਆਮ ਵਿਕਰੀ ਜਿਹੜੀ ਹੈ ਇਹ ਬੰਦ ਹੋਵੇ। ਹੁਣ ਤੇ ਇਹ ਨਸ਼ਿਆਂ ਵਾਲੇ ਲੋਕ ਜਿਹੜੇ ਨੇ, ਇਹ ਕੁਝ ਐਸੀਆਂ ਦਵਾਈਆਂ ਦੇ ਕੇ ਰੇਲਾਂ ਵਿੱਚ ਵੀ ਲੁੱਟ ਖਸੁੱਟ ਕਰਦੇ ਨੇ ਲੋਕਾਂ ਨੂੰ। ਕੋਈ ਚਾਹ 'ਚ ਪਾ ਕੇ ਦੇ ਦੇਵੇਗਾ, ਕੋਈ ਪਾਣੀ ਦੀ ਬੋਤਲਾਂ ਪਾ ਕੇ ਨਸ਼ਾ ਦੇ ਦੇਵੇਗਾ। ਫਿਰ ਨਸ਼ੇ ਕਸ਼ੇ ਕਰਕੇ ਨੌਜਵਾਨ ਬੱਚੀਆਂ ਨੂੰ ਬੇਹੋਸ਼ ਕਰਕੇ ਉਹਨਾਂ ਨਾਲ ਵਿਭਚਾਰ, ਉਹਨਾਂ ਦੀ ਬੇਪਤੀ ਕੀਤੀ ਜਾਂਦੀ ਹੈ। ਤੋ ਇੱਕ ਇਹ ਜਿਹੜੇ ਨਸ਼ੇ ਨੇ ਕੇਵਲ ਇਹ ਇੱਕ ਐਸੀ ਵਬਾ ਹੈ ਜਿਸ ਨੇ ਭਾਰਤੀ ਕੌਮ ਨੂੰ ਬਹੁਤ ਕਮਜ਼ੋਰ ਕੀਤਾ ਹੈ। ਔਰ ਅਸੀਂ ਖਾਸ ਕਰਕੇ ਜਿਹੜੇ ਸਿੱਖ ਪੰਥ ਦੇ ਆਪਣੇ ਆਪ ਨੂੰ ਪੰਥੀ ਆਖਦੇ ਹਾਂ, ਸਾਨੂੰ ਤੇ ਸ਼ਰਮ ਆਉਣੀ ਚਾਹੀਦੀ ਹੈ ਕਿ ਸਾਡੇ ਗੁਰੂ ਸਾਹਿਬ ਨੇ ਤੇ ਨਸ਼ਿਆਂ ਤੋਂ ਟੋਟਲੀ ਇਨਸਾਨ ਨੂੰ ਵਰਜਿਆ। ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ, ਮਨ ਮੇਂ ਚੱਲੇ ਵਿਕਾਰ। ਤੋ ਇਸ ਨੂੰ ਝੂਠਾ ਮਦ ਕਿਹਾ, ਝੂਠਾ ਮਦ ਮੂਲ ਨਾ ਪੀਚੈ ਜੇ ਕਾ ਭਾਰ ਵਸਾਏ। ਤੋ ਨਸ਼ੇ ਤੋਂ ਸਾਨੂੰ ਟੋ- ਬਿਲਕੁਲ ਗੁਰੂ ਸਾਹਿਬ ਨੇ ਮਨਾ ਕੀਤਾ ਹੈ। ਤੇ ਫਿਰ ਸਿੱਖੀ ਸਰੂਪ ਵਾਲਾ ਬੰਦਾ, ਜਿਸ ਰੂਪ ਲਈ ਗੁਰੂ ਸਾਹਿਬ ਨੇ ਕਿਹਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ, ਖਾਲਸਾ ਮੇਰੋ ਮੁਖ ਹੈ ਅੰਗਾ, ਖਾਲਸੇ ਕੇ ਹੂੰ ਸਰ ਸਦ ਸੰਗਾ, ਖਾਲਸਾ ਮੇਰੋ ਸਤਿਗੁਰੂ ਪੂਰਾ, ਖਾਲਸਾ ਮੇਰਾ ਸੱਜਣ ਸੂਰਾ। ਤੁਸੀਂ ਦੱਸੋ, ਸਿੱਖੀ ਸਰੂਪ ਵਾਲਾ ਬੰਦਾ ਜਦੋਂ ਆਪਣੇ ਮੂੰਹ ਵਿੱਚ ਕੋਈ ਐਸੀ ਨਸ਼ੀਲੀ ਚੀਜ਼ ਲੈ ਜਾਂਦਾ, ਉਸ ਨੂੰ ਇਹ ਸ਼ਰਮ ਨਹੀਂ ਹੋਣੀ ਚਾਹੀਦੀ ਕਿ ਵੀ ਮੇਰੇ ਮੁਖ ਨੂੰ ਤੇ ਗੁਰੂ ਸਾਹਿਬ ਨੇ ਕਿਹਾ ਸੀ ਖਾਲਸਾ ਮੇਰੋ ਮੁਖ ਹੈ ਅੰਗਾ, ਤੇ ਫਿਰ ਸਾਡੇ ਮੁੱਖ ਅੰਗ ਸਰੀਰ ਦੇ ਉਹ ਕੰਮ ਕਰਨ ਜਿਹੜੇ ਸਾਡੇ ਗੁਰੂ ਪਾਤਸ਼ਾਹ ਕਰਦੇ ਸਨ। ਜੇ ਗੁਰੂ ਸਾਹਿਬ ਨੂੰ ਪੁੱਛਿਆ ਗਿਆ, ਆਖਿਰ ਮਹਾਰਾਜ ਅਸੀਂ ਤੁਹਾਡੇ ਸਰੀਰਕ ਦਰਸ਼ਨ ਕਰਨ ਨੂੰ ਕਿਵੇਂ ਕਰਾਂਗੇ?
ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਕਿਹਾ ਸੀ, ਮੇਰੇ ਤਿਆਰ ਬਰ ਤਿਆਰ ਖਾਲਸੇ ਦਾ ਦਰਸ਼ਨ ਵੀ ਮੇਰਾ ਹੀ ਦਰਸ਼ਨ ਹੋਵੇਗਾ, ਕਿਉਂਕਿ ਖਾਲਸੇ ਵਿੱਚ ਹੀ ਮੈਂ ਨਿਵਾਸ ਕਰਾਂਗਾ। ਤੋ ਤਿਆਰ ਬਰ ਤਿਆਰ ਸਿੰਘਾਂ ਦੇ ਦਰਸ਼ਨ ਕਰਨੇ, ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨੇ ਹੀ ਗੁਰੂ ਦਾ ਦਰਸ਼ਨ ਹੈ। ਤੋ ਤੁਸੀਂ ਦੱਸੋ ਵੀ ਇੱਕ ਬੰਦਾ ਸ਼ਰਾਬ ਦੇ ਨਸ਼ੇ 'ਚ ਝੂਮ ਰਿਹਾ ਹੋਵੇ ਜਾਂ ਬੱਕੜਵਾਦ ਕਰੀ ਜਾ ਰਿਹਾ ਹੋਵੇ, ਉਹਦੀ ਉਸ ਨੂੰ ਹੋਸ਼ ਹਵਾਸ ਹੀ ਨਾ ਠਿਕਾਣੇ ਹੋਣ, ਉਹ ਚੰਗੀ ਤਰ੍ਹਾਂ ਸਿੱਧਾ ਤੁਰ ਨਾ ਸਕਦਾ ਹੋਵੇ, ਤੇ ਉਹ ਖਾਲਸਾ ਮੇਰਾ ਸਤਿਗੁਰੂ ਪੂਰਾ, ਉਹਦੇ ਤੇ ਇਹ ਚੀਜ਼ ਢੁਕਦੀ ਹੈ, ਖਾਲਸਾ ਮੇਰੋ ਮੁੱਖ ਅੰਗਾ ਢੁਕਦੀ ਹੈ। ਇਹ ਸਾਨੂੰ ਇਸ ਗੱਲੋਂ ਸ਼ਰਮ ਨਹੀਂ ਆਉਣੀ ਚਾਹੀਦੀ ਵੀ ਕਿਸੇ ਵੀ ਕੌਮ, ਕਿਸੇ ਵੀ ਪੰਥ ਦੇ ਰਹਿਬਰ ਨੇ ਇਤਨਾ ਵੱਡਾ ਮਾਣ ਆਪਣੇ ਅਨੁਯਾਈਆਂ ਨੂੰ ਨਹੀਂ ਦਿੱਤਾ ਜੋ ਸਿੱਖ ਗੁਰੂ ਸਾਹਿਬਾਨ ਨੇ ਆਪਣੇ ਅਨੁਯਾਈ ਸੇਵਕਾਂ ਨੂੰ ਦਿੱਤਾ ਹੈ। ਫਿਰ ਅਸੀਂ ਉਸ ਮਾਣ ਨੂੰ ਬਹਾਲ ਰੱਖੀਏ, ਆਪਣੇ ਆਪ ਨੂੰ ਇੱਕ ਗੁਰਸਿੱਖ ਸੰਤ ਸਿਪਾਹੀ ਤਿਆਰ ਕਰੀਏ। ਅਮ ਅਮ ਅਸੀਂ ਖੰਡੇ ਬਾਟੇ ਦੀ ਪੌਲ ਲੈ ਕੇ ਪਹਿਲੇ ਗੁਰਸਿੱਖੀ ਪੰਥ ਦਾ ਮੈਂਬਰ ਬਣੀਏ, ਉਸ ਤੋਂ ਬਾਅਦ ਅੰਮ੍ਰਿਤ ਵੇਲੇ ਜਾਗੀਏ, ਰੋਜ਼ ਆਪਣਾ ਸਰੀਰਕ ਕਿਰਿਆਵਾਂ ਸਾਰੀਆਂ ਸੋਧੀਏ, ਦੰਦਾਂ ਦੀ ਸਫਾਈ ਕਰਕੇ ਜੰਗਲ ਪਾਣੀ ਹੋ ਕੇ ਅਸੀਂ ਰੋਜ਼ ਇਸ਼ਨਾਨ ਕਰੀਏ। ਇਸ਼ਨਾਨ ਕਰਕੇ ਉਸ ਪਰਮਾਤਮਾ ਦਾ ਸਿਮਰਨ ਕਰੀਏ ਜਿਸ ਨੇ ਸਾਨੂੰ ਜੀਵਨ ਦਿੱਤਾ ਹੈ। ਫਿਰ ਅਸੀਂ ਰੋਜ਼ ਪੰਥ ਵੱਲੋਂ ਨਿਯਤ ਨਿਤਨੇਮ ਕਰੀਏ, ਤੋ ਨਿਤਨੇਮ ਕਰਕੇ ਉਸ ਵਾਹਿਗੁਰੂ ਅੱਗੇ ਅਰਦਾਸ ਕਰੀਏ ਕਿ ਸਾਨੂੰ ਇਹਨਾਂ ਨਸ਼ਿਆਂ ਕਸ਼ਿਆਂ ਤੋਂ, ਬੁਰਾਈਆਂ ਤੋਂ, ਐਬਾਂ ਕੁਬਾਬਾਂ ਤੋਂ, ਉਹਨਾਂ ਕਰਮਾਂ ਤੋਂ ਮੁਕਤ ਕਰੇ ਜਿਹੜੇ ਇਨਸਾਨੀ ਜੀਵਨ ਵਿੱਚ ਸਾਡੇ ਲਈ ਸ਼ੋਭਾ ਨਹੀਂ ਦਿੰਦੇ, ਜੋ ਧਰਮ ਦਾ ਆਧਾਰ ਨਹੀਂ ਹਨ, ਜਿਹੜੇ ਕਰਮ ਸਾਨੂੰ ਧਰਮ ਤੋਂ ਪਰੇ ਲੈ ਜਾਂਦੇ ਨੇ, ਉਹਨਾਂ ਤੋਂ ਸਾਨੂੰ ਵਾਹਿਗੁਰੂ ਬਖਸ਼ੇ ਤੇ ਸਾਨੂੰ ਨੇਕ ਕਰਮ ਬਖਸ਼ੇ, ਆਪਣੇ ਆਤਮਿਕ ਗੁਣਾਂ ਦੀਆਂ ਦਾਤਾਂ ਬਖਸ਼ੇ। ਇਹ ਨਿਤ ਸਵੇਰੇ ਅਰਦਾਸ ਕਰੇ। ਫਿਰ ਦਿਨ ਭਰ ਉਹ ਨੇਕ ਕਿਰਤ ਕਰੇ ਤੇ ਗਰੀਬ ਗੁਰਬੇ ਜ਼ਰੂਰਤਮੰਦ ਦੀ ਮਦਦ ਕਰਨ ਦੀ ਕੋਸ਼ਿਸ਼ ਕਰੇ। ਸੂਰਜ ਗਰੂਬ ਹੋਣ ਤੋਂ ਬਾਅਦ ਫਿਰ ਉਹ ਸ਼ਾਮ ਦਾ ਨਿਤਨੇਮ ਕਰੇ, ਸੌਣ ਵੇਲੇ ਬਿਸਤਰ ਤੇ ਬੈਠ ਕੇ ਨਿਤਨੇਮ ਕਰੇ। ਪੂਰੇ ਦਿਨ ਦਾ ਸ਼ੁਕਰੀਆ ਪਰਮਾਤਮਾ ਨਾਲ ਕਰੇ ਜੋ ਉਸਨੇ ਰਿਸ਼ਟ ਪੁਸ਼ਟ ਰੱਖ ਕੇ ਕੰਮ ਕਾਜਾਂ ਵਿੱਚ ਸਾਨੂੰ ਸਮਰੱਥਾ ਬਖਸ਼ੀ। ਫਿਰ ਉਸ ਤੋਂ ਬਾਅਦ ਸੌਂਦੇ ਵੀ ਉਸ ਪਰਮਾਤਮਾ ਨੂੰ ਯਾਦ ਕਰੀਏ ਕਿ ਸੁੱਤਿਆਂ ਵੀ ਸਾਡੀ ਸੁਰਤੀ ਬਿਰਤੀ ਪ੍ਰਭੂ ਨਾਮ ਵਾਲੇ ਪਾਸੇ ਲੱਗੀ ਰਹੇ ਤੇ ਅੰਮ੍ਰਿਤ ਵੇਲੇ ਦੀ ਮੁੜ ਦਾਤ ਮੰਗੇ। ਇਸ ਤਰ੍ਹਾਂ ਅਗਰ ਇੱਕ ਗੁਰਸਿੱਖ ਆਪਣੇ ਧਾਰਮਿਕ ਮਾਰਗ ਤੇ ਚੱਲੇ, ਫਿਰ ਨਾਲੋਂ ਨਾਲ ਜੋ ਗੁਰਬਾਣੀ ਦਾ ਨਿਤਨੇਮ ਕਰੇਗਾ, ਪਾਠ ਕਰੇਗਾ, ਉਹਦੇ ਅਰਥ ਵਿਚਾਰਾਂ ਵਾਲੀਆਂ ਪੋਥੀਆਂ, ਗ੍ਰੰਥ, ਕਿਤਾਬਾਂ ਲਿਆ ਕੇ ਰੱਖੇ ਘਰ ਵਿੱਚ, ਉਹ ਆਪ ਹੀ ਅਰਥ ਵਿਚਾਰ ਕਰੇ। ਅਗਰ ਕਿਤੇ ਲਾਗੇ ਕੋਈ ਗੁਰਦੁਆਰੇ ਵਿੱਚ ਕਥਾ ਵਿਚਾਰ ਚੱਲਦੀ, ਉੱਥੇ ਜਾ ਕੇ ਸਰਵਣ ਕਰੋ, ਨਹੀਂ ਤੇ ਆਪਣੇ ਘਰ 'ਚ ਹੀ ਇੱਕ ਪ੍ਰੋਗਰਾਮ ਚਲਾਵੋ ਕਿ ਘਰ ਦੇ ਮੈਂਬਰ ਸਾਰੇ ਬੈਠ ਕੇ ਅਸੀਂ ਇਕੱਠੇ ਬੈਠ ਕੇ ਸ਼ਬਦ ਵਿਚਾਰ ਕਰੀਏ। ਜ਼ਿਆਦਾ ਨਾ ਅਸੀਂ ਰੋਜ਼ ਕਿਸੇ ਇੱਕ ਸ਼ਬਦ ਦਾ, ਕਿਸੇ ਇੱਕ ਵਾਰ ਦੀ ਪੌੜੀ ਦੀ ਹੀ ਅਸੀਂ ਵਿਚਾਰ ਕਰਕੇ ਆਪਸ ਵਿੱਚ ਸਾਂਝ ਪਾਈਏ ਕਿ ਗੁਰਮਤਿ ਸਾਨੂੰ ਕੀ ਮਾਰਗ ਦੱਸਦੀ ਹੈ, ਕਿਸ ਕਿਸਮ ਦਾ ਜੀਵਨ ਜਿਉਣ ਲਈ ਸਾਨੂੰ ਪ੍ਰੇਰਦੀ ਹੈ। ਤੋ ਇਹ ਸਾਧਨ ਨੇ। ਹਰ ਗੁਰੂ ਘਰ ਦੇ ਵਿੱਚ ਕੀਰਤਨ ਦੇ ਨਾਲ ਨਾਲ ਸ਼ਬਦ ਦੀ ਵਿਚਾਰ ਵੀ ਹੋਵੇ। ਸ਼ਬਦ ਵਿਚਾਰ ਨਾਲ ਸਮਝ ਆਉਂਦੀ ਹੈ ਕਿ ਸਾਡਾ ਜੋ ਸਿੱਖੀ ਮਾਰਗ ਹੈ, ਗੁਰੂ ਗ੍ਰੰਥ ਸਾਹਿਬ ਜੀ ਦਾ ਮਾਰਗ, ਉਹ ਕਿਹੋ ਜਿਹਾ ਮਾਰਗ ਹੈ। ਤੋ ਇਹ ਘਰਾਂ ਵਿੱਚ, ਗੁਰੂ ਘਰਾਂ ਵਿੱਚ, ਪਿੰਡਾਂ ਵਿੱਚ ਔਰ ਗੁਰਸਿੱਖਾਂ ਨੂੰ ਚਾਹੀਦਾ ਹੈ ਕਿ ਘਰਾਂ ਵਿੱਚ ਵੀ ਸਤਸੰਗ ਪ੍ਰੋਗਰਾਮ ਕਰਨ।
ਬਹੁਤ ਸਾਰੇ ਘਰ ਇਕੱਠੇ ਹੋ ਕੇ, ਕਿਸੇ ਇੱਕ ਘਰ ਇਕੱਠੇ ਹੋ ਕੇ ਇਕੱਠੇ ਕਥਾ ਵਾਰਤਾ ਕੀਰਤਨ ਵਗੈਰਾ ਕਰਨ, ਕਦੇ ਇੱਕ ਦੇ ਘਰ, ਕਦੇ ਦੂਜੇ ਦੇ ਘਰ, ਵਾਰੋ ਵਾਰੀ। ਇਹਦੇ ਨਾਲ ਵੀ ਇੱਕ ਆਪਸੀ ਸਾਂਝ ਵੀ ਬਣਦੀ ਹੈ ਤੇ ਇਹ ਸਤਸੰਗਤ ਕਰਨ ਦੇ ਨਾਲ ਸਾਡਾ ਮਨ ਜਿਹੜਾ ਹੈ, ਇਹ ਜਿਹੜੇ ਗਲਤ ਕੰਮਾਂ ਵਾਲੇ ਪਾਸੇ ਪ੍ਰਵਿਰਤ ਹੋ ਜਾਂਦਾ ਹੈ, ਇਹ ਇਸ ਤੋਂ ਮੁਕਤੀ ਪ੍ਰਾਪਤ ਕਰਕੇ ਗੁਰਸਿੱਖੀ ਜੀਵਨ ਦੀ ਕਮਾਈ ਕਰਨ ਵਾਲੇ ਪਾਸੇ ਅਗਸਰ ਹੋਵੇਗਾ ਅਗਸਰ ਹੋਵੇਗਾ। ਤੋ ਇਹ ਬੜੀ ਜ਼ਰੂਰੀ ਇੱਕ ਇਸ ਵੇਲੇ ਮੁਹਿੰਮ ਹੈ ਨਸ਼ਿਆਂ ਦੇ ਖਿਲਾਫ। ਸਭ ਤੋਂ ਵੱਡੀ ਮਾਰ ਨਸ਼ਿਆਂ ਦੇ ਕਾਰਨ ਗ੍ਰਸਤੀਆਂ ਜਿਹੜੀਆਂ ਵਿਗੜ ਰਹੀਆਂ ਨੇ ਬਹੁਤ ਸਾਰੀਆਂ, ਮਰਦਾਂ ਦੇ ਨਸ਼ੇ ਹੋਣ ਨਸ਼ਈ ਹੋਣ ਦੇ ਕਾਰਨ ਉਹ ਘਰ ਦੀਆਂ ਜ਼ਰੂਰਤਾਂ ਵਾਲੇ ਪਾਸੇ ਖਿਆਲ ਨਹੀਂ ਕਰਦੇ, ਪਰਿਵਾਰ ਦੀਆਂ ਜ਼ਰੂਰਤਾਂ, ਬੱਚਿਆਂ ਦੀ, ਬੀਵੀ ਦੀਆਂ ਜ਼ਰੂਰਤਾਂ ਪੂਰੀਆਂ ਨਹੀਂ ਕਰਦੇ, ਜਿਹਦੇ ਕਾਰਨ ਘਰ ਗ੍ਰਸਤੀ ਖਰਾਬ ਹੁੰਦੀ ਹੈ। ਜਿੱਥੇ ਕੋਰਟਾਂ ਵਿੱਚ ਹੋਰ ਅਨੁਮਤੀ ਲੋਕ ਸੁਹਾਗ ਜੋੜੇ ਉੱਥੇ ਜਾ ਕੇ ਤਲਾਕ ਲਈ ਅਰਜ਼ੀਆਂ ਦੇ ਕੇ ਕੇਸ ਭੁਗਤਦੇ ਫਿਰਦੇ ਨੇ, ਉਸ ਨੇ ਅਸੀਂ ਸਿੱਖੀ ਸਰੂਪ ਵਾਲੇ ਵੀ ਜਾ ਕੇ ਉੱਥੇ ਭੁਗਤਦੇ ਫਿਰਦੇ ਨੇ। ਸਿੱਖਾਂ ਦੀਆਂ ਬੱਚੀਆਂ ਜਾ ਕੇ ਕੋਰਟਾਂ ਵਿੱਚ ਰੁਲਦੀਆਂ ਫਿਰਨ ਕਿ ਮੇਰਾ ਪਤੀ ਸਾਥ ਨਹੀਂ ਦਿੰਦਾ, ਮੇਰੇ ਸੱਸ ਸਹੁਰਾ ਸਾਥ ਨਹੀਂ ਦਿੰਦੇ, ਇਹ ਕਿੰਨੀ ਸ਼ਰਮ ਦੀ ਗੱਲ ਹੈ। ਤੋ ਅਸੀਂ ਇੱਕ ਦੂਜੇ ਦੇ ਲੜ ਲੱਗੀਏ, ਗੁਰੂ ਗ੍ਰੰਥ ਸਾਹਿਬ ਜੀ ਦੇ ਫੇਰੇ ਲਗਾ ਕੇ ਆਨੰਦ ਕਾਰਜ ਇੱਥੇ ਆ ਕੇ ਕਰੀਏ ਤੇ ਇਸ ਚੀਜ਼ ਨੂੰ ਇੱਥੇ ਪ੍ਰਣ ਕਰਕੇ ਉਸ ਪ੍ਰਣ ਨੂੰ ਤੋੜਨ ਲਈ ਅਸੀਂ ਸੰਸਾਰੀ ਅਦਾਲਤਾਂ ਵਿੱਚ ਜਾ ਕੇ ਧੱਕੇ ਖਾਈਏ, ਇਹ ਸਾਨੂੰ ਸ਼ੋਭਾ ਨਹੀਂ ਦਿੰਦਾ। ਤੋ ਨਸ਼ਿਆਂ ਕਸ਼ਿਆਂ ਤੋਂ ਮੁਕਤ ਹੋ ਕੇ ਇੱਕ ਦੂਜੇ ਦਾ ਸਾਥ ਦੇ ਕੇ ਤੇ ਅਸੀਂ ਆਪਣੇ ਜੀਵਨ ਦਾ ਨਿਰਵਾਹ ਕਰੀਏ ਤੇ ਇਸ ਬੜੀ ਭੈੜੀ ਵਬਾ ਤੋਂ ਕੌਮ ਨੂੰ ਬਚਾਉਣ ਦਾ ਯਤਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।